Ludhiana ਦੇ ਵਿੱਚ ਅੱਜ ਵਿਧਾਨ ਸਭਾ ਕਮੇਟੀ ਦੀ ਸ਼ੁਰੂ ਹੋਈ ਮੀਟਿੰਗ, ਚੇਅਰਮੈਨ ਐਮਐਲਏ ਗੁਰਪ੍ਰੀਤ ਗੋਗੀ ਦੀ ਅਗਵਾਈ ਵਿੱਚ ਹੋ ਰਹੀ ਬੈਠਕ। ਪੰਜਾਬ ਭਰ ਤੋਂ ਪਹੁੰਚੇ ਵਿਧਾਇਕ ਪੰਜਾਬ ਦੇ ਮੁੱਖ ਮੁੱਦਿਆਂ ਨੂੰ ਲੈ ਕੇ ਵਿਚਾਰ ਚਰਚਾ। ਆਗਾਮੀ ਵਿਧਾਨ ਸਭਾ ਸੈਸ਼ਨ ਦੇ ਵਿੱਚ ਕਿਹੜੇ-ਕਿਹੜੇ ਮੁੱਦੇ ਅਤੇ ਬਿੱਲ ਪਾਸ ਕਰਨੇ ਹਨ ਅਤੇ ਹੋਰ ਕਿਹੜੀਆਂ ਗੱਲਾਂ ਅਹਿਮ ਰਹਿਣਗੀਆਂ, ਇਸ ਸੰਬੰਧੀ ਅੱਜ ਚਰਚਾ ਹੋ ਰਹੀ ਹੈ। ਵਿਧਾਨ ਸਭਾ ਦੀ ਕਮੇਟੀ ਦੀ ਮੀਟਿੰਗ ਤੋਂ ਪਹਿਲਾਂ ਐਮਐਲਏ ਅਤੇ ਚੇਅਰਮੈਨ ਕਮੇਟੀ ਗੁਰਪ੍ਰੀਤ ਗੋਗੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਵੱਲੋਂ ਦੱਸਿਆ ਗਿਆ ਕਿ ਪੰਜਾਬ ਦੇ ਅਹਿਮ ਮੁੱਦਿਆਂ ਤੇ ਵਿਚਾਰ ਹੋਣਗੇ ਅਤੇ ਮੀਟਿੰਗ ਤੋਂ ਬਾਅਦ ਸਾਰੀ ਗੱਲਬਾਤ ਦੱਸੀ ਜਾਵੇਗੀ। ਇਸ ਤੋਂ ਇਲਾਵਾ ਜਦੋਂ ਬੁੱਢੇ ਨਾਲੇ ਸੰਬੰਧੀ ਸਵਾਲ ਕੀਤਾ ਗਿਆ ਤਾਂ ਉਹਨਾਂ ਨੇ ਕਿਹਾ ਕਿ ਉਸ ਦਾ ਵੀ ਅੱਜ ਹੱਲ ਹੋਵੇਗਾ ਅਤੇ ਅੱਜ ਤੁਹਾਨੂੰ ਅਸੀਂ ਬੁੱਢੇ ਨਾਲੇ ਤੇ ਲੈ ਕੇ ਜਾਵਾਂਗੇ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ludhiana ਬਚਤ ਭਵਨ ਦੇ ਵਿੱਚ ਵਿਧਾਨ ਸਭਾ ਕਮੇਟੀ ਦੀ ਮੀਟਿੰਗ ਦਾ ਆਯੋਜਨ ਕੀਤਾ ਗਿਆ ਸੀ, ਜਿਸ ਵਿੱਚ ਦਸਵਾਂ ਕਮੇਟੀ ਲੋਕਲ ਬੋਡੀ ਦੇ ਚੇਅਰਮੈਨ ਵਿਧਾਇਕ ਗੁਰਪ੍ਰੀਤ ਗੋਗੀ ਅਤੇ ਕਮੇਟੀ ਦੇ ਹੋਰ ਵਿਧਾਇਕ ਮੈਂਬਰ ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਵੱਲੋਂ ਕਿਹਾ ਗਿਆ ਕਿ ਇਸ ਕਮੇਟੀ ਦੇ ਵਿੱਚ ludhiana ਸ਼ਹਿਰ ਦੇ ਵਿਕਾਸ ਅਤੇ ਡਿਵੈਲਪਮੈਂਟ ਦੇ ਕੰਮਾਂ ਅਤੇ ਰੁਕੇ ਹੋਏ ਕੰਮ ਦੇ ਏਜੰਡਿਆਂ ਤੇ ਗੱਲਬਾਤ ਕਰਕੇ ਉਹਨਾਂ ਕੰਮਾਂ ਦੇ ਵਿੱਚ ਤੇਜ਼ੀ ਲਿਆਂਦੀ ਜਾਵੇਗੀ।
ਕੋ ਵਿਧਾਨ ਸਭਾ ਕਮੇਟੀ ਜੋ ਸਤਿਕਾਰਯੋਗ ਸਾਡੇ ਸਪੀਕਰ ਸਾਹਿਬ ਨੇ ਕਮੇਟੀ ਗਠਿਤ ਕੀਤੀ ਆ, ਕੁਲਤਾਰ ਸਿੰਘ ਸੰਧਵਾਂ ਜੀ ਨੇ, ਉਹਨਾਂ ਦੀ ਰਹਿਨੁਮਾਈ 'ਚ, ਭਗਵੰਤ ਸਿੰਘ ਰਾ- ਅ, ਮਾਨ ਜੀ ਦੀ ਰਹਿਨੁਮਾਈ 'ਚ ਅਸੀਂ ਲੁਧਿਆਣੇ ਦੀ ਅੱਜ ਬਿਹਤਰੀ ਵਾਸਤੇ ਸਾਡੀ ਵਿਧਾਨ ਸਭਾ ਕਮੇਟੀ ਇੱਥੇ ਆਈ ਆ, ਜਿਹਦੇ ਕਿ ਡਿਵੈਲਪਮੈਂਟ ਦੇ ਕੰਮ, ਬੁੱਢੇ ਨਾਲੇ ਦਾ ਔਰ ਜਿੰਨੇ ਵੀ ਪ੍ਰੋਜੈਕਟ ਚੱਲਦੇ ਨੇ ਨਗਰ ਨਿਗਮ ਦੇ, ਭਾਵੇਂ ਟਰਸਟ ਦੇ ਨੇ, ਭਾਵੇਂ ਫੋਰੈਸਟ ਡਿਪਾਰਟਮੈਂਟ ਦੇ ਨੇ, ਪਾਣੀ ਦੇ ਆਪਣੇ ਇਰੀਗੇਸ਼ਨ ਦੇ ਨੇ, ਨਹਿਰਾਂ ਸਾਫ਼ ਕਰਾਉਣ ਵਾਸਤੇ ਫੋਰੈਸਟ ਡਿਪਾਰਟਮੈਂਟ, ਬੂਟੇ ਕਿੱਥੇ ਕਿਵੇਂ ਲੱਗੇ ਨੇ, ਹਰ ਚੀਜ਼ ਬਾਰੇ ਅੱਜ ਇੱਥੇ ਸੰਜੀਦਗੀ ਦੇ ਨਾਲ ਵਿਚਾਰ ਕੀਤਾ ਜਾ ਰਿਹਾ।
ਸਾਢੇ ਛੇ ਸੌ ਕਰੋੜ ਰੁਪਇਆ ਜਿਹੜਾ ਖਰਚਿਆ ਗਿਆ, ਉਹਦਾ ਹਿਸਾਬ ਮਿਲੇਗਾ?
ਬਿਲਕੁਲ, ਅੱਜ ਹੀ ਦੇਵਾਂਗੇ, ਅੱਜ ਹੀ, ਅੱਜ ਹੀ, ਅੱਜ ਹੀ ਹੈ ਜੀ।
ਅੱਜ ਹੀ ਤੁਸੀਂ ਮੰਨਦੇ ਹੋ ਕਿ ਸਾਢੇ ਛੇ ਸੌ
ਪੰਜਾਬ ਭਰ ਤੋਂ ਸਾਰੇ ਸਾਡੇ ਤੇਰਾਂ ਮੈਂਬਰ ਨੇ ਸਤਿਕਾਰਯੋਗ, ਜਿਹ ਚੋਂ ਦਸ ਆ ਚੁੱਕੇ ਨੇ, ਬਾਕੀ ਰਸਤੇ 'ਚ ਨੇ, ਆ ਰਹੇ ਨੇ।
ਤੁਸੀਂ ਮੰਨਦੇ ਹੋ ਕਿ ਸਾਢੇ ਛੇ ਸੌ ਕਰੋੜ ਰੁਪਇਆ ਖਾਇਆ ਜਾ ਚੁੱਕਾ ਹੈ?
ਇੱਕ ਮਿੰਟ ਯਾਰ। ਹਾਂ, ਉਸ ਤੋਂ ਬਾਅਦ, ਇਸ ਤੋਂ ਬਾਅਦ ਅਸੀਂ ਕਮੇਟੀ ਤੋਂ ਰਣਨੀਤੀ ਕਰਾਂਗੇ।
ਸਰ, ਬੁੱਢੇ ਨਾਲੇ ਦਾ ਬੜਾ ਵੱਡਾ ਇਸ਼ੂ ਹੈਗਾ ਵਾ, ਕਰੋੜਾਂ ਰੁਪਏ।
ਅੱਜ ਅਸੀਂ ਬੁੱਢੇ ਨਾਲੇ ਤੇ ਤੁਸੀਂ ਨਾਲ ਜਾਣਾ ਬਸ ਸਾਰਿਆਂ ਨੇ।
ਸਰ, ਜਿਹੜਾ ਕਰੋੜਾਂ ਰੁਪਏ ਆਇਆ, ਉਹਦੇ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਾਰਾ ਕੁਝ ਉੱਥੇ ਖੜਾਂਗੇ, ਮੌਕੇ ਤੇ ਗੱਲ ਕਰਾਂਗੇ।
ਸਰ, ਕੋਈ ਜਾਂਚ ਜੂੰਚ ਕਰਾਈ ਹੈ
ਸਾਢੇ ਛੇ ਸੌ ਕਰੋੜ
ਹਾਂ,
ਜਿਹੜਾ ਕਰੋੜਾਂ
ਰੁਪਏ ਦੀ
ਬਿਲਕੁਲ ਕਰਾਵਾਂਗੇ, ਅੱਜ
ਰੁਪਏ ਆ?
ਕਰਪਸ਼ਨ ਹੋਈ ਹੈ।
ਇਸੇ ਲਈ ਆਏ ਹਾਂ ਅਸੀਂ।
Ludhiana ਦੇ ਵਿੱਚ ਅੱਜ ਵਿਧਾਨ ਸਭਾ ਕਮੇਟੀ ਦੀ ਸ਼ੁਰੂ ਹੋਈ ਮੀਟਿੰਗ, ਚੇਅਰਮੈਨ ਐਮਐਲਏ ਗੁਰਪ੍ਰੀਤ ਗੋਗੀ ਦੀ ਅਗਵਾਈ ਵਿੱਚ ਹੋ ਰਹੀ ਬੈਠਕ। ਪੰਜਾਬ ਭਰ ਤੋਂ ਪਹੁੰਚੇ ਵਿਧਾਇਕ ਪੰਜਾਬ ਦੇ ਮੁੱਖ ਮੁੱਦਿਆਂ ਨੂੰ ਲੈ ਕੇ ਵਿਚਾਰ ਚਰਚਾ। ਆਗਾਮੀ ਵਿਧਾਨ ਸਭਾ ਸੈਸ਼ਨ ਦੇ ਵਿੱਚ ਕਿਹੜੇ-ਕਿਹੜੇ ਮੁੱਦੇ ਅਤੇ ਬਿੱਲ ਪਾਸ ਕਰਨੇ ਹਨ ਅਤੇ ਹੋਰ ਕਿਹੜੀਆਂ ਗੱਲਾਂ ਅਹਿਮ ਰਹਿਣਗੀਆਂ, ਇਸ ਸੰਬੰਧੀ ਅੱਜ ਚਰਚਾ ਹੋ ਰਹੀ ਹੈ। ਵਿਧਾਨ ਸਭਾ ਦੀ ਕਮੇਟੀ ਦੀ ਮੀਟਿੰਗ ਤੋਂ ਪਹਿਲਾਂ ਐਮਐਲਏ ਅਤੇ ਚੇਅਰਮੈਨ ਕਮੇਟੀ ਗੁਰਪ੍ਰੀਤ ਗੋਗੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਵੱਲੋਂ ਦੱਸਿਆ ਗਿਆ ਕਿ ਪੰਜਾਬ ਦੇ ਅਹਿਮ ਮੁੱਦਿਆਂ ਤੇ ਵਿਚਾਰ ਹੋਣਗੇ ਅਤੇ ਮੀਟਿੰਗ ਤੋਂ ਬਾਅਦ ਸਾਰੀ ਗੱਲਬਾਤ ਦੱਸੀ ਜਾਵੇਗੀ। ਇਸ ਤੋਂ ਇਲਾਵਾ ਜਦੋਂ ਬੁੱਢੇ ਨਾਲੇ ਸੰਬੰਧੀ ਸਵਾਲ ਕੀਤਾ ਗਿਆ ਤਾਂ ਉਹਨਾਂ ਨੇ ਕਿਹਾ ਕਿ ਉਸ ਦਾ ਵੀ ਅੱਜ ਹੱਲ ਹੋਵੇਗਾ ਅਤੇ ਅੱਜ ਤੁਹਾਨੂੰ ਅਸੀਂ ਬੁੱਢੇ ਨਾਲੇ ਤੇ ਲੈ ਕੇ ਜਾਵਾਂਗੇ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ludhiana ਬਚਤ ਭਵਨ ਦੇ ਵਿੱਚ ਵਿਧਾਨ ਸਭਾ ਕਮੇਟੀ ਦੀ ਮੀਟਿੰਗ ਦਾ ਆਯੋਜਨ ਕੀਤਾ ਗਿਆ ਸੀ, ਜਿਸ ਵਿੱਚ ਦਸਵਾਂ ਕਮੇਟੀ ਲੋਕਲ ਬੋਡੀ ਦੇ ਚੇਅਰਮੈਨ ਵਿਧਾਇਕ ਗੁਰਪ੍ਰੀਤ ਗੋਗੀ ਅਤੇ ਕਮੇਟੀ ਦੇ ਹੋਰ ਵਿਧਾਇਕ ਮੈਂਬਰ ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਵੱਲੋਂ ਕਿਹਾ ਗਿਆ ਕਿ ਇਸ ਕਮੇਟੀ ਦੇ ਵਿੱਚ ludhiana ਸ਼ਹਿਰ ਦੇ ਵਿਕਾਸ ਅਤੇ ਡਿਵੈਲਪਮੈਂਟ ਦੇ ਕੰਮਾਂ ਅਤੇ ਰੁਕੇ ਹੋਏ ਕੰਮ ਦੇ ਏਜੰਡਿਆਂ ਤੇ ਗੱਲਬਾਤ ਕਰਕੇ ਉਹਨਾਂ ਕੰਮਾਂ ਦੇ ਵਿੱਚ ਤੇਜ਼ੀ ਲਿਆਂਦੀ ਜਾਵੇਗੀ।
ਕੋ ਵਿਧਾਨ ਸਭਾ ਕਮੇਟੀ ਜੋ ਸਤਿਕਾਰਯੋਗ ਸਾਡੇ ਸਪੀਕਰ ਸਾਹਿਬ ਨੇ ਕਮੇਟੀ ਗਠਿਤ ਕੀਤੀ ਆ, ਕੁਲਤਾਰ ਸਿੰਘ ਸੰਧਵਾਂ ਜੀ ਨੇ, ਉਹਨਾਂ ਦੀ ਰਹਿਨੁਮਾਈ 'ਚ, ਭਗਵੰਤ ਸਿੰਘ ਰਾ- ਅ, ਮਾਨ ਜੀ ਦੀ ਰਹਿਨੁਮਾਈ 'ਚ ਅਸੀਂ ਲੁਧਿਆਣੇ ਦੀ ਅੱਜ ਬਿਹਤਰੀ ਵਾਸਤੇ ਸਾਡੀ ਵਿਧਾਨ ਸਭਾ ਕਮੇਟੀ ਇੱਥੇ ਆਈ ਆ, ਜਿਹਦੇ ਕਿ ਡਿਵੈਲਪਮੈਂਟ ਦੇ ਕੰਮ, ਬੁੱਢੇ ਨਾਲੇ ਦਾ ਔਰ ਜਿੰਨੇ ਵੀ ਪ੍ਰੋਜੈਕਟ ਚੱਲਦੇ ਨੇ ਨਗਰ ਨਿਗਮ ਦੇ, ਭਾਵੇਂ ਟਰਸਟ ਦੇ ਨੇ, ਭਾਵੇਂ ਫੋਰੈਸਟ ਡਿਪਾਰਟਮੈਂਟ ਦੇ ਨੇ, ਪਾਣੀ ਦੇ ਆਪਣੇ ਇਰੀਗੇਸ਼ਨ ਦੇ ਨੇ, ਨਹਿਰਾਂ ਸਾਫ਼ ਕਰਾਉਣ ਵਾਸਤੇ ਫੋਰੈਸਟ ਡਿਪਾਰਟਮੈਂਟ, ਬੂਟੇ ਕਿੱਥੇ ਕਿਵੇਂ ਲੱਗੇ ਨੇ, ਹਰ ਚੀਜ਼ ਬਾਰੇ ਅੱਜ ਇੱਥੇ ਸੰਜੀਦਗੀ ਦੇ ਨਾਲ ਵਿਚਾਰ ਕੀਤਾ ਜਾ।
ਸਰ, ਸਾਢੇ ਛੇ ਸੌ ਕਰੋੜ ਰੁਪਇਆ ਜਿਹੜਾ ਖਰਚਿਆ ਗਿਆ, ਉਹਦਾ ਹਿਸਾਬ ਮਿਲੇਗਾ?
ਬਿਲਕੁਲ, ਅੱਜ ਹੀ ਦੇਵਾਂਗੇ, ਅੱਜ ਹੀ, ਅੱਜ ਹੀ, ਅੱਜ ਹੀ।
ਅੱਜ ਹੀ?
ਹੈ ਜੀ।
ਤੁਸੀਂ ਮੰਨਦੇ ਹੋ ਕਿ ਸਾਢੇ ਛੇ ਸੌ
ਪੰਜਾਬ ਭਰ ਤੋਂ ਸਾਰੇ ਸਾਡੇ ਤੇਰਾਂ ਮੈਂਬਰ ਨੇ ਸਤਿਕਾਰਯੋਗ, ਜਿਹ ਚੋਂ ਦਸ ਆ ਚੁੱਕੇ ਨੇ, ਬਾਕੀ ਰਸਤੇ 'ਚ ਨੇ, ਆ ਰਹੇ ਨੇ।
ਤੁਸੀਂ ਮੰਨਦੇ ਹੋ ਕਿ ਸਾਢੇ ਛੇ ਸੌ ਕਰੋੜ ਰੁਪਇਆ ਖਾਇਆ ਜਾ ਚੁੱਕਾ ਹੈ?
ਇੱਕ ਮਿੰਟ ਯਾਰ। ਹਾਂ, ਉਸ ਤੋਂ ਬਾਅਦ, ਇਸ ਤੋਂ ਬਾਅਦ ਅਸੀਂ ਕਮੇਟੀ ਤੋਂ ਰਣਨੀਤੀ ਕਰ ਅੱਜ ਅਸੀਂ ਬੁੱਢੇ ਨਾਲੇ ਤੇ ਤੁਸੀਂ ਨਾਲ ਜਾਣਾ ਬਸ ਸਾਰਿਆਂ ਨੇ।
ਸਰ, ਬੁੱਢੇ ਨਾਲੇ ਦਾ ਬੜਾ ਵੱਡਾ ਇਸ਼ੂ ਹੈਗਾ ਵਾ, ਕਰੋੜਾਂ ਰੁਪਏ। ਸਰ, ਜਿਹੜਾ ਕਰੋੜਾਂ ਰੁਪਏ ਆਇਆ, ਉਹਦੇ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਾਰਾ ਕੁਝ ਉੱਥੇ ਖੜਾਂਗੇ, ਮੌਕੇ ਤੇ ਗੱਲ ਕਰਾਂਗੇ।
ਸਰ, ਤੁਸੀਂ ਮੰਨਦੇ ਹੋ ਕਿ ਸਾਢੇ ਛੇ ਸੌ
ਸਰ, ਕੋਈ ਜਾਂਚ ਜੂੰਚ ਕਰਾਈ ਹੈ ਜਿਹੜਾ ਕਰੋੜਾਂ
ਹਾਂ, ਬਿਲਕੁਲ
ਕਰੋੜ ਰੁਪਏ ਦੀ
ਰੁਪਏ ਆ?
ਕਰਾਵਾਂਗੇ, ਅੱਜ ਇਸੇ ਲਈ ਆਏ ਹਾਂ ਅਸੀਂ।
ਕਰਪਸ਼ਨ ਹੋਈ ਹੈ?